ਅੱਜ ਤਾਂ ਠੰਡ ਹੈ।
ਅੱਜ ਤਾਂ ਨਜ਼ਾਰੇ ਵਾਲਾ ਮੌਸਮ ਹੈ, ਮੌਸਮ ਹੈ ਦੇਖ ਮੈਂ ਨੈਣਾ ਦੇਵੀ ਵਾਲਾ।
ਆਏ ਹਾਏ।
ਹੈਂ? ਹਾਂ, ਕਹਿੰਦਾ ਕਰਦੇ ਹੋਇਆ ਚੱਕ ਰੁਪਈਆ 1000 ਜਦੋਂ ਮਰਜ਼ੀ ਕਰਕੇ ਵਗ ਜੀ, ਫੇਰ ਆਉਂਦਾ ਨਜ਼ਾਰਾ, ਹੈਨਾ?
ਹੂੰ।
ਉਹੀ ਮੰਨਦਾ ਤਾਂ ਫਾਇਦਾ ਨਹੀਂ ਕੋਈ ਫਿਰ।
ਹਾਂ, ਕਹਿੰਦਾ ਤਾਂ ਇਹਨੂੰ ਵੀ ਚੱਕ 1000 ਰੁਪਇਆ, ਹੱਥ ਨੇ ਦੇਵਾਂਗੇ ਤੈਨੂੰ ਬੋਤਲ।
ਨਾ ਬਹੁਤੀ ਲੋੜ ਹੀ ਨਹੀਂ, ਕਦੇ ਵੀ ਆ ਤਾਂ 2 ਕਿੱਲੇ ਦੀਆਂ ਬੱਟਾਂ ਪਜਾਲਾ ਦਲਾ ਬਾਈ, ਪੋਚ ਹਜ਼ਾਰ ਰੁਪਈਆ 1000 ਚੱਕ ਓਏ।
2 ਕਿੱਲਿਆਂ ਦੀ।
ਹੈਂ?
2 ਕਿੱਲੇ।
ਗੱਲ ਕਰਦੇ ਆ, ਆਹ ਕਈ ਜਾਣੇ ਨੇ, ਪੰਜ ਜਾਣੇ ਲੱਗੇ ਪਏ ਨੇ।
ਹਾਂ। ਹਾਂ।
ਹੱਥ ਨੂੰ ਪਹੁੰਚਣਗੇ।
ਚਾਹੇ ਹੱਥ ਨੂੰ ਪਹੁੰਚਣਗੇ, ਤੈਨੂੰ ਇਹ ਬੰਦਾ ਕਹਿ ਸਕਦਾ ਵੀ ਹੱਥ ਨੂੰ ਭਾਈ ਤੈਨੂੰ ਅਸੀਂ 700-800 ਰੁਪਇਆ ਦੇ ਦਾਂਗੇ।
ਇਹਨਾਂ ਦਾ ਕਿੰਨਾ ਬਣ ਗਿਆ? ਇਹੋ ਜਿਹੇ ਨੇ ਜਿਹੜੇ ਹੱਥ ਨੂੰ ਤਿੰਨ ਤਿੰਨ ਬੋਰੀਆਂ ਰੇਹ ਦੀਆਂ ਪਾ ਕੇ ਕਹਿੰਦੇ ਬੱਸ ਹੋ ਗਈ। ਇੱਥੇ ਕਾਈ ਨਹੀਂ ਪਤਾ ਘੰਟੇ 'ਚ ਤਿੰਨ ਲੰਘ ਜਾਣਾ।
ਹਾਂ, ਇੱਥੇ ਆ ਜਾ।
ਖਾਂਦੇ ਨਹੀਂ ਵਿੱਚ, ਪਾਉਂਦੇ ਨਹੀਂ ਢਿੱਡ 'ਚ ਕੁਛ। ਜੇ ਖਾਣਗੇ ਤਾਂ ਪ੍ਰਾਹੁਣਾ ਹੋਊਗਾ ਵਿੱਚ, ਤਾਂ ਸਿੱਟੀ ਜਾਊ।
ਹਾਂ, ਜੇ ਸਰੀਰ 'ਚ ਦਮ ਹੋਊ।
ਹਾਂ, ਦਮ ਹੋਊਗਾ। 17 ਦਿਨਾਂ ਦੇ ਇਹ।
ਹੈਂ?
17 ਦਿਨਾਂ ਦਾ ਬੱਚਾ ਇਹ।
ਆਹਾ।
ਹਾਂ, ਕੋਈ ਕਹਿ ਦੇ ਵੀ 17 ਦਿਨਾਂ ਦੀ ਜੀਰੀ ਏਡੀ ਏਡੀ ਕਰ ਦੂਗਾ।
ਇਹ ਕਿਵੇਂ ਹੋ ਗਈ ਇਹ?
ਇਹ ਚੱਕੀ ਆ ਜਮਾਨ ਨਾਲ।
ਤੈਂ ਕੀ ਪਾਇਆ?
ਮਾਲ ਪਾਇਆ। ਖਰਚਾ ਕਰਿਆ, ਖਰਚਾ ਕਰਿਆ।
ਤਾਂ ਹੋ ਗਈ।
ਤਾਂ ਹੋਈ ਐ।
ਇਹ ਤਾਂ ਨਾ ਪਾਉਂਦੇ ਤਾਂ ਵੀ ਹੋ ਜਾਂਦੀ।
ਐ ਕਿਵੇਂ ਹੋ ਜਾਂਦੀ?
ਹਾਂ।
ਲੈ।
ਕਿ ਹੁਣ ਨੂੰ
ਮੂੜੀ ਨਾਲ ਹੁੰਦੀ ਆ ਬਾਈ, ਮੂੜੀ ਨਾਲ।
ਉਹ ਆਏ ਹੁਣ ਅੰਨੇ ਦੀ ਇੱਥੇ ਸਿੱਟੀ ਜਾਂਦੇ ਹੋ।
ਅੰਨੇ ਦੇ ਛੇ ਸਿੱਟੇ, ਅੰਨੇ ਦੇ ਛੇ ਨਹੀਂ ਛਿੜਦੇ।
ਹਾਂ।
ਹਾਂ, 17 ਦਿਨਾਂ ਦੀ ਕੋਈ ਕਹਿ ਕੇ ਦਿਖਾਵੇ, ਵਾਹਣ ਲਕੋ ਜੂ। ਝੋਲਾ ਉਹ ਫਿਰ ਉੱਥੇ ਬਿੰਗਾ ਆ ਕੇ ਕਿਤੇ ਥਾਣੇ ਜਾਂ ਛੱਲੀ ਸਿੱਟੀ ਜਾਣਾ, ਇੱਥੇ ਆ ਵੀ ਰੇਹ ਨਾ ਮੁੱਕ ਜੇ।
ਗੱਪ ਵੱਡੇ ਨਹੀਂ ਹੈਗੇ।
ਲੈ, ਤੇਰੇ ਕਹੇ ਤੋਂ ਸਿੱਟੀਆਂ ਹੋਈਆਂ ਨੇ ਸਾਡੀਆਂ।
ਹੈਂ?
ਉਹ ਸਿੱਟੀਆਂ ਹੋਈਆਂ ਨੇ ਸਾਡੀਆਂ।
ਉਹ ਪਹਿਲਾਂ ਦੀ ਗੱਲ ਹੋਰ ਆ ਤਾਇਆ।
ਉਹ ਤੂੰ ਜਾਣਦਾ।
ਉਹ ਤਾਂ ਨੱਕੇ 'ਚ ਤਾਂ ਨਹੀਂ ਆਉਣਗੀਆਂ।
ਤੂੰ ਆਪ ਹੀ ਨਿੰਦੀ ਜਾਣਾ ਮੈਨੂੰ।
ਨੱਕੇ 'ਚ ਤਾਂ ਨਹੀਂ ਆਉਣਗੀਆਂ।
ਐ ਕਿਵੇਂ ਨੱਕੇ 'ਚ ਸਿੱਟੀਆਂ ਓਏ? ਗਵਾਹ ਲਿਆ ਦੇਣਾ ਤੈਨੂੰ।
ਹੈਂ?
ਉਹ ਗਵਾਹ ਲਿਆ ਦੇਣਾ।
ਨਾ, ਮੈਂ ਤਾਂ ਫੇਰ ਮੰਨੂ ਜੇ ਅੱਖਾਂ ਮੂਹਰੇ ਸਿੱਟੇਗਾ।
ਹਾਂ। ਮੈਂ ਛੱਟੂ ਇੱਕ ਨਾ 24 ਬੋਰੀਆਂ।
ਹਾਂ।
ਸ਼ਰਤ ਲਾ ਕੇ।
ਹਾਂ।
6 ਤੋਂ 6 ਤੱਕ।
ਹਾਂ।
24 ਚੱਕ ਲਿਓ।
ਇੱਕ ਥਾਵੇਂ ਧਰਾਂਗੇ ਤਾਂ।
ਹਾਂ, ਇੱਕ ਥਾਵੇਂ ਕਾ ਕਿੱਲੇ ਦੇ ਬੋਰੀ ਮੰਗਿਆ ਕਰੂੰ।
ਲਾ, ਫਿਰ ਦੁੱਗਣਾ ਜ਼ੋਰ ਤਾਂ ਸਾਡਾ ਲੱਗ ਜੂ।
ਹਾਂ, ਖੁੱਲੀ ਬੋਰੀ ਹੋਵੇ ਉਹਦੇ ਨੂੰ।
ਤੂੰ ਤਾਂ ਐ ਕਹੇਗਾ ਝੋਲੇ 'ਚ ਪਾ ਕੇ ਦੇ ਦੋ।
ਮੈਂ ਕਿਹਾ ਛੱਡ ਦੋ 24 ਬੋਰੀਆਂ।
ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ 31 ਜੁਲਾਈ ਹੈ, 31 ਤਰੀਕ ਹੋ ਗਈ ਅੱਜ। ਸੋ 30 ਤਰੀਕ ਨੂੰ ਮੀਂਹ ਆਇਆ ਸੀ, ਕੱਲ ਮੀਂਹ ਪਿਆ ਆਪਣੇ ਬਹੁਤ ਸ਼ਾਨਦਾਰ, ਤਾਂ ਪੂਰਾ ਫੁੱਲੀ ਮੀਂਹ ਪਿਆ, ਪਿਆ ਅੱਧਾ ਕੁ ਘੰਟਾ, 20 ਕੁ ਮਿੰਟ ਹੈ, ਪਰ ਮੀਂਹ ਨੇ ਵੱਟ ਕੱਢਤੇ। ਆਹ ਦੇਖ ਸਕਦੇ ਹੋ ਤੁਸੀਂ, ਖਾਲ ਖੂਲ ਜੇ ਸਾਰੇ ਭਰੇ ਪਏ ਨੇ, ਸਾਰੀਆਂ ਜੀਰੀਆਂ ਭਰੀਆਂ ਪਈਆਂ ਨੇ, ਤਾਂ ਇਹ ਕੱਖ ਵੱਢੀ ਜਾਂਦਾ। ਤਾਂ ਉੱਥੇ ਵੀ ਬੁਰਾ ਹਾਲ ਆ। ਹੁਣ ਮੰਜੇ ਤੇ ਧਰ ਕੇ ਕੱਖ ਫਿਰ ਅਸੀਂ ਰੇਹੜੀ 'ਚ ਪਾਵਾਂਗੇ, ਤਾਂ ਤੁਹਾਨੂੰ ਦਿਖਾਉਣਾ, ਆ ਜਾਓ। ਸਾਰੀ ਮੱਕੀ ਛੱਡਤੀ ਥੱਲੇ ਤੇ ਮੀਂਹ ਵੀ ਛੱਟਿਆ ਫੁੱਲ, ਹਵਾ ਹਨੇਰੀ ਵੀ ਪੂਰੀ ਫੁੱਲ ਹੀ ਚੱਲਦੀ ਸੀ, ਤਾਂ ਬੇਲਾਂ ਬੂਲਾਂ ਜਿਹੀਆਂ ਇੱਧਰ ਉੱਧਰ ਕਰਤੀਆਂ। ਤਾਂ ਗਰਮੀ ਵੀ ਅੱਜ ਪੂਰੀ ਕਰ ਰੱਖੀ ਹੈ, ਜਿਵੇਂ ਕੱਲ ਮੀਂਹ ਪਾ ਜੇ ਥੋੜੀ ਜਿਹੀ ਹਵਾ ਚੱਲ ਪੈਂਦੀ ਠੰਡ ਹੋ ਜਾਂਦੀ, ਪਰ ਕੋਈ ਠੰਡ ਵਾਲਾ ਮਾਹੌਲ ਨਹੀਂ, ਸਵੇਰ ਦੀ ਫੁੱਲ ਹੀ ਗਰਮੀ ਹੈ। ਤਾਂ ਹੁਣ ਕੱਖ ਲੈ ਕੇ ਜਾਂਦੇ ਆ, ਮੰਜਾ ਲੈ ਕੇ ਜਾਂਦੇ ਆ ਬਈ ਹੁਣ। ਓਹੋ ਹੋ ਹੋ, ਮੰਜਾ ਵੀ ਲੋਹੇ ਦਾ, ਭਾਰੀ ਵੀ ਬਹੁਤ ਹੈ। ਤਾਂ ਇੱਥੇ ਧਰ ਕੇ ਹੁਣ ਆਪਾਂ ਇੱਥੇ ਥੱਬੇ ਧਰਾਂਗੇ, ਫਿਰ ਜਾ ਕੇ ਰੇਹੜੀ 'ਚ ਪਾਵਾਂਗੇ।
ਬੁਰਾ ਹਾਲ ਹੈ। ਪਹਿਲਾਂ ਮੀਂਹ ਮੀਂਹ ਕਰਦੇ ਰਹੇ ਵੀ ਮੀਂਹ ਪੈ ਜੇ, ਮੀਂਹ ਪੈ ਜੇ, ਹਨਾ, ਪਰ ਮੀਂਹ ਪਿਆ ਨਹੀਂ। ਇੱਕ ਗਿੱਲਾ ਆ ਸਾਰਾ ਜਿਹੜਾ ਬਣ ਜਾ ਵਿੱਚ ਲੀਰਾਂ ਲੂਰਾਂ ਹੀ, ਹਨਾ, ਜਿਹਦੇ ਨਾਲ ਬੁਣਿਆ ਹੋਇਆ ਇਹ ਗਿੱਲਾ ਭਾਰਾ ਦੁੱਗਣਾ ਹੋਇਆ ਪਿਆ, ਜਿਵੇਂ ਰੇਹ ਦੀ ਬੋਰੀ ਸਿਰ ਤੇ ਧਰੀ ਹੁੰਦੀ ਹੈ, ਇੰਨਾ ਵਜਨ ਹੋਇਆ ਪਿਆ। ਤੁੱਕੀ ਕੱਢ ਰੱਖੀ ਹੈ। ਆ ਚਾਰ ਦਾ ਹਾਲ ਦੇਖ ਲਓ ਆਪਣੇ ਚਾਰ ਟੋਏ ਦਾ, ਜਿੰਨੀ ਵੀ ਮਿੱਟੀ ਉੱਤੇ ਪਾਈ ਹੋਈ ਸੀ ਹਨਾ, ਕਿੰਨੀ ਲਾਤੀ ਦੇਖ ਲਓ। ਸਾਈਡਾਂ ਸਾਈਡਾਂ ਤੋਂ ਸਾਰੇ ਕਿਤੋਂ ਮਿੱਟੀ ਲਾਹੀ ਪਈ ਆ। ਆਹ ਮੱਕੀ ਆ, ਸਾਰੀ ਮੱਕੀ ਥੱਲੇ ਸਿੱਟਤੀ, ਐ ਵਿਸੀ ਪਈ ਆ। ਤੁਹਾਨੂੰ ਦਿਖਾਉਣਾ ਵੀ ਕਿਵੇਂ ਵੱਢਦਾ ਤਾਇਆ। ਆ ਮੱਕੀ 'ਚ ਸਾਰੀ 'ਚ ਆਪਣੇ ਪਾਣੀ ਪਾਣੀ ਖੜਾ ਹੈ। ਦੇਖੋ ਤਾਂ ਇਹ ਕਿਹੜੇ ਹਿਸਾਬ ਨਾਲ ਵੱਢਦਾ, ਸਾਰੀ ਵਿਸੀ ਪਈ ਐ, ਜਿਵੇਂ ਸੁਹਾਗਾ ਮਾਰਿਆ ਹੁੰਦਾ ਹਨਾ, ਉਵੇਂ ਵਿਸੀ ਪਈ ਐ। ਆ ਮੰਜਾ ਲਿਆਂਦਾ ਆਪਾਂ, ਵਿੱਚ ਮੰਜੇ ਦੇ ਥੱਬੇ ਧਰਾਂਗੇ। ਪਹਿਲਾਂ ਸਾਈਡਾਂ ਤੋਂ ਵੱਢ ਲਈ ਵੀ ਚੱਲ ਐਂ ਵੀ ਇਹ ਸਾਈਡਾਂ ਤੇ ਧਰੇ ਜਾਂਦੇ ਨੇ ਹਨਾ, ਪਈ ਤੇ ਧਰੇ ਜਾਣਗੇ। ਦੇਖੋ ਐਂ ਵੱਢਣੇ ਪੈਂਦੇ ਨੇ। ਪਹਿਲਾਂ ਮੀਂਹ ਮੀਂਹ ਕਰਦੇ ਸੀ, ਪਰ ਜਦੋਂ ਮੀਂਹ ਪੈ ਗਿਆ ਉਦੋਂ ਆਹ ਹਾਲ ਹੋ ਗਿਆ, ਕਿਉਂਕਿ ਕੱਲ੍ਹ ਹਵਾ ਬਾਹਲੀ ਚੱਲੀ ਹੈ। ਸਾਰੀ ਮੱਕੀ ਦੇਖ ਲਓ ਤੁਸੀਂ, ਐਂ ਵਿਸੀ ਪਈ ਹੈ, ਕੋਈ ਕੋਈ ਟੰਡਾ ਖੜਾ, ਬਾਕੀ ਸਾਰੀ ਐਂ ਲੰਬੀ ਪਈ ਹੈ। ਕਿਉਂ ਤਾਇਆ?
ਹਾਂ ਜੀ ਹਾਂ।
ਕਿਵੇਂ ਲੱਗਿਆ ਮੀਂਹ ਦਾ ਮਾਹੌਲ?
ਮੀਂਹ ਵਰਗੇ, ਮੀਂਹ ਬਿਨਾਂ ਸਰਦਾ ਵੀ ਨਹੀਂ, ਮੀਂਹ ਵਰਗਾ ਦੁੱਖ ਵੀ ਕੋਈ।
ਠੀਕ ਹੈ।
ਠੀਕ ਹੈ, ਜੇ ਤਾਂ ਇਹਦੇ ਕਣੀ ਸਰਕੀ ਹੋਵੇ ਤਾਂ ਕਹਿੰਦੇ ਵੀ ਕਣੀ ਵੀ ਨਾ ਪਾਵੇ।
ਹਾਂ।
ਜੇ ਹੁਣ ਜੀਰੀਆਂ ਕਣੀ ਦੇਖਦਾ ਤਾਂ ਕਹਿੰਦਾ ਵੀ 8 ਦਿਨਾਂ ਦੀ ਝੜੀ ਲਾ ਦੇ।
ਝੜੀ ਲਾ ਦੇ।
ਹੈਂ?
ਠੀਕ ਹੈ। ਆਹ ਹਾਲਾਤ ਕਰਤੇ ਬਈ ਮੀਂਹ ਨੇ। ਦੇਖੋ, ਪਾਣੀ ਦੇ ਵਿੱਚ ਮੰਜਾ ਧਰ ਕੇ ਵਾਹਣ ਦੇ ਵਿੱਚ, ਫੇਰ ਮੱਛਰ ਵੀ ਇੰਨਾ ਨਜਾਇਜ਼ ਆ। ਤਾਇਆ ਦੋ ਵਾਰੀ ਆ ਗਿਆ ਤੈਨੂੰ ਕਹਿੰਦਾ ਬਾਹਲਾ ਮੱਛਰ ਆ, ਗਿੱਟੇ ਖਾ ਗਿਆ। ਇੰਨੇ ਕੁ ਤਾਂ ਕੱਖ ਵੱਢ ਲਏ, ਮੁਸ਼ਕਲ ਵੱਢੇ ਗਏ ਨੇ। ਕੱਲ੍ਹ ਨੂੰ ਆਪਾਂ ਦਵਾਈ ਲਾ ਕੇ ਆਇਆ ਕਰਾਂਗੇ ਮੱਛਰ ਵਾਲੀ, ਫੇਰ ਜਾ ਕੇ ਸੈਟਿੰਗ ਹੋਊਗਾ। ਨਹੀਂ ਹੁਣ ਇਹਨੂੰ ਚੱਕ ਕੇ ਲੱਦਦੇ ਆਪਾਂ। ਬਾਹਲੀ ਭੈੜੀ ਗਰਮੀ ਆ ਬਾਈ, ਸਾਰੇ ਕੱਪੜੇ ਭਿੱਜ ਗਏ ਪਸੀਨੇ ਨਾਲ, ਹਜੇ ਵੀ ਚੋਈ ਜਾਂਦਾ ਹੈ। ਵਾਲ ਵੀ ਐਵੇਂ ਪਏ ਨੇ ਜਿਵੇਂ ਹਨਾ ਨਹਾਤੇ ਹੁੰਦੇ ਆ, ਇੰਨਾ ਕੁ ਪਸੀਨਾ ਆ, ਪੂਰੀ ਐਂ ਵਟ ਕਰ ਰੱਖਿਆ ਰੱਬ ਨੇ ਵੀ ਪੂਰਾ ਕਿਸੇ ਪਾਸੇ ਵੀ ਹਵਾ ਦਾ ਪੱਤਾ ਵੀ ਨਹੀਂ ਹਿਲਦਾ। ਤਾਂ ਸਾਹ ਚੜ੍ਹਿਆ ਪਿਆ ਗੱਲ ਕਰਦੇ ਦਾ ਵੀ, ਕਿਉਂਕਿ ਜੇ ਮਾੜੀ ਮਾੜੀ ਹਵਾ ਚੱਲੇ ਤਾਂ ਸਕੂਨ ਜਿਹਾ ਮਿਲਦਾ ਰਹਿੰਦਾ, ਤੇ ਨਹੀਂ ਤਾਂ ਬੁਰਾ ਹਾਲ ਹੀ ਆ ਯਾਰ। ਤਾਂ ਯਾਰ ਇਹ ਪਾ ਰਿਹਾ ਵੀ ਜਿਹੜਾ ਆਪਣਾ ਮੱਕੀ ਵਾਲਾ ਵਾਹਣ ਸੀਗਾ, 3 ਕਿੱਲੇ ਸੀ, ਸਵਾ ਕੁ ਕਿੱਲਾ ਇਹ ਆ, ਪੌਣੇ ਕੁ 2 ਕਿੱਲੇ ਉਹ ਸਾਈਡ ਤੇ ਨੇ, ਉੱਥੇ ਹੁਣ ਜਾਵਾਂਗੇ। ਤੇ ਸਵਾ ਕਿੱਲਾ, ਸਵਾ ਕਿੱਲੇ ਦੇ ਵਿੱਚ ਰੇਹ ਪਾ ਰਿਹਾ, ਤਾਂ ਇਹ ਤੋਂ ਬਾਅਦ ਉਹ 1.75 ਕਿੱਲਿਆਂ ਚ ਪਾਵਾਂਗੇ। ਜੇ 3 ਕੁ ਕਿੱਲਿਆਂ ਦੇ ਵਿੱਚ ਰੇਹ ਪਾਉਣਾ। ਅੱਜ ਮੌਸਮ ਵੀ ਪੂਰਾ ਘੈਂਟ ਆ, ਸਿਮਲੇ ਵਰਗੀ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲਦੀ ਹੈ। ਹਜੇ ਹੁਣ ਮਾੜੀ ਜਿਹੀ ਗਰਮਾਇਸ਼ ਹੋਈ ਹੈ, ਕਿਉਂਕਿ ਹੁਣ ਦੁਪਹਿਰਾ ਸ਼ੁਰੂ ਹੋ ਗਿਆ। ਵੈਸੇ ਤੜਕੇ ਬਹੁਤ ਠੰਡੀ ਠੰਡੀ ਹਵਾ ਲੱਗਦੀ ਸੀ, ਅੱਜ ਧੁੱਪ ਤਾਂ ਹੈ ਹੀ ਨਹੀਂ, ਬੱਦਲਵਾਈ ਪੂਰੀ ਹੋਈ ਪਈ ਹੈ। ਚਾਰ ਚੁਫੇਰੇ ਦੇਖੋ, ਖੇਤਾਂ ਦੇ ਵਿੱਚ ਜੀ ਲੱਗਦਾ। ਚੱਲਦਾ ਤਾਏ ਦਾ ਕੰਮ ਮਾਰੋ ਮਾਰ ਹੈ ਤਾਇਆ?
ਹਾਂ ਜੀ ਹਾਂ।
ਰੇਹ ਸਿੱਟ ਰਿਹਾ ਜੋਰਾਂ ਤੇ ਆ ਤਾਇਆ, ਕਹਿੰਦਾ ਠੰਡਾ, ਛੇਤੀ ਛੇਤੀ ਨਿਬੇੜ ਦਈਏ ਕੰਮ ਧੁੱਪ ਚੜ੍ਹਨ ਤੋਂ ਪਹਿਲਾਂ। ਨਿਬੇੜਤਾ ਤਾਇਆ ਕੰਮ ਇਹਦਾ?
ਇਹਦਾ ਇੱਕ ਝੋਲਾ।
ਇੱਕ ਰਹਿ ਗਿਆ।
ਇੱਕ ਰਹਿ ਗਿਆ।
ਆ ਖੂੰਜੇ ਦਾ।
ਹਾਂ, ਖੂੰਜੇ ਦਾ।
ਠੀਕ ਹੈ, ਤਾਂ ਥੋੜਾ ਹੀ ਰਹਿ ਗਿਆ ਤਾਂ।
ਹਾਂ, ਇੱਕ ਝੋਲੀ ਆ।
ਠੀਕ ਹੈ, ਅੱਜ ਤਾਂ ਠੰਡ ਹੈ।
ਅੱਜ ਤਾਂ ਨਜ਼ਾਰੇ ਵਾਲਾ ਮੌਸਮ ਹੈ, ਮੌਸਮ ਹੈ ਦੇਖ ਮੈਂ ਨੈਣਾ ਦੇਵੀ ਵਾਲਾ ਹੈ।
ਆਏ ਹਾਏ।
ਹਾਂ, ਇਹੋ ਜਿਹਾ ਮੌਸਮ ਤੇ ਰਹਿ ਪਿਆ ਕਿਤੇ।
ਹੁਣ ਤਾਂ ਦਿਨ ਆਪਣੇ ਵੀ ਨੇੜੇ ਆ ਗਏ ਚਾਲੇ ਤੇ ਜਾਣ ਦੇ।
20 ਮਿੰਟਾਂ, ਦੋ ਬੋਰੀਆਂ 20 ਮਿੰਟਾਂ ਚ ਮਾਤੀਆਂ।
ਹੈਂ?
20 ਮਿੰਟਾਂ ਚ ਦੋ ਬੋਰੀਆਂ ਰਲਾ ਕੇ ਪਾਤੀਆਂ।
ਠੀਕ ਹੈ।
ਹਾਂ।
ਇਹ ਰੇਹ ਤਾਂ ਪਤਲਾ ਤਾਂ ਨਹੀਂ? ਰੇਹ ਹੈ?
ਠੀਕ ਹੈ। ਠੀਕ ਹੈ।
ਬਰੀਕ ਤਾਂ ਨਹੀਂ ਹੈਗਾ ਮੈਂ ਕਿਹਾ?
ਨਾ ਨਾ, ਠੀਕ ਹੈ।
ਵਧੀਆ ਹੈਗਾ। ਇਹ ਚੱਲਦਾ ਕੰਮ ਮਾਰੋ ਮਾਰ, ਕੈਂਪਰ ਵੀ ਨਾਲ ਹੀ ਰੱਖਦਾ ਤਾਇਆ, ਹਨਾ ਤਾਂ?
20 ਮਿੰਟਾਂ 'ਚ ਦੋ ਬੋਰੀਆਂ ਪਾਈਆਂ ਨੇ 2 ਕਿੱਲਿਆਂ 'ਚ।
ਠੰਡ ਅੱਜ।
ਹਾਂ, ਵਿੱਚ ਤਿੰਨ ਬੰਦੇ ਲੱਗੇ ਹੋਏ ਤੇ ਤੜਕੇ ਦੇ ਦੋ ਤੇ ਚਾਰ ਬੋਰੀਆਂ ਪਈਆਂ ਨੇ।
ਹਾਂ, ਤਾਂ ਇਕੱਲੇ ਨੇ 20 ਮਿੰਟਾਂ 'ਚ ਦੋ ਛਿੜਤੀਆਂ।
ਦੋ ਛਿੜਤੀਆਂ।
ਇਹੀ ਤਾਂ ਫਿਰ।
ਜੇ ਟਾਕਰਾ ਲੈਣਾ ਹੋਵੇ ਲੈ ਸਕਦਾ ਕੋਈ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਚੈਲੰਜ ਹੈ?
ਚੈਲੰਜ ਆ, 24 ਬੋਰੀਆਂ ਦੀ ਦਿੰਦੀ।
24 ਬੋਰੀਆਂ ਔਰ ਲਾ ਕੇ ਕਹੀਂ?
ਐਂ ਐਂ ਖਾ ਲਿਆ ਜਦ ਛਿੱਟੀ ਜਾਵੇ ਅਗਲਾ।
ਹਾਂ।
ਕਿੱਲੇ ਕਿੱਲੇ ਤੇ।
ਠੀਕ ਹੈ।
24 ਬੋਰੀਆਂ ਪਾ ਦੂ।
ਨਹੀਂ, ਰਲਾ ਕੇ ਪਾਏਗਾ ਕਿ ਬਿਨਾਂ ਰਲਾਏ?
ਨਾ, ਬਿਨਾਂ ਰਲਾਈਆਂ।
ਜੇ ਅਗਲਾ ਰਲਾ ਕੇ ਦੇ ਦੇ?
ਰਲਾ ਕੇ ਦਿਆ, ਮੇਰੇ ਕੋਲ ਬੋਰੀ ਆਈ ਜਾਵੇ ਬਸ ਕਿੱਲੇ ਤੇ।
ਠੀਕ ਹੈ, ਫਿਰ ਵੀ 24 ਛੱਡ ਦੇਗਾ?
ਫਿਰ ਵੀ 24 ਛੱਡ ਦੂੰ।
ਜ਼ਿਆਦੇ ਹੋਣਗੀਆਂ 24।
ਹਾਂ ਜੀ।
ਪਹਿਲਾਂ ਵਾਲਾ ਪਹਿਲਾਂ ਵਾਲਾ ਸਰੀਰ ਨਹੀਂ ਰਿਹਾ ਤਾਇਆ।
ਮੌਸਮ ਇਹੋ ਜਿਹਾ ਹੋਵੇ ਠੰਡਾ। ਨਹੀਂ ਨਹੀਂ।
ਹੈਂ?
ਮੈਂ ਕਿਹਾ ਤੂੰ ਪਰਵਾਹ ਹੀ ਨਾ ਮੰਨ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਗੱਲ ਕਰ ਵੀ ਮੌਸਮ ਠੰਡਾ ਹੋਵੇ।
ਇਹੋ ਜਿਹਾ।
ਹਾਂ, ਗਰਮੀ 'ਚ ਨਹੀਂ ਸਿੱਟੀਆਂ ਜਾਂਦੀਆਂ।
ਨੈਣਾ ਦੇਵੀ ਵਾਲਾ।
ਹਾਂ, ਗਰਮੀ 'ਚ ਤਾਂ 15।
ਠੀਕ ਹੈ।
ਪਰ ਕਿੱਲੇ ਦਾ ਬੋਰੀ ਆਈ ਚੱਲੇ ਨਾਲ ਹੁੰਦੇ ਮੇਰੇ ਕੋਲੇ।
ਠੀਕ ਹੈ।
ਮੈਨੂੰ ਜਾਣਾ ਨਾ ਪਵੇ ਬੋਰੀ ਕੋਲੇ।
ਆ ਫਿਰ ਤਾਂ ਹਰੇਕ ਹੀ ਸਿੱਟ ਦੂ।
ਹਾਂ।
ਫਿਰ ਤਾਂ ਹਰੇਕ ਹੀ ਸਿੱਟ ਦੂ, ਗੱਲ ਤਾਂ ਐ ਆ, ਉਰੇ ਪਈਆਂ ਹੁਣ ਉਰੋਂ 24 ਕੀ।
ਨਾ, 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 ਐਂ ਕਿਵੇਂ ਸਿੱਟ ਦੂਗਾ? ਕੌਣ ਸਿੱਟ ਦੂਗਾ?
ਹਰੇਕ ਹੀ ਸਿੱਟ ਦੂ ਜਦੋਂ ਕੋਲੇ ਬਾਗੀ।
ਹੱਥ ਮਿਲਾ ਲੈ ਫਿਰ, ਮੈਂ ਸਿੱਟੂ ਬੋਰੀ, ਬੋਰੀ ਸਿੱਟ ਕੇ ਦਿਖਾਵੇ ਕਿਹੜਾ ਸਿੱਟਦਾ।
ਮੈਂ ਸਿੱਟ ਦੂੰ।
ਨਹੀਂ ਸਿੱਟੀਆਂ ਜਾਂਦੀਆਂ।
ਇਹ ਨਾ ਤੂੰ ਕਹਿ।
ਨਹੀਂ ਨਹੀਂ।
ਗੇੜੇ ਖਵਾ ਦਾਂਗੇ ਇਸ ਤਾਂ।
ਉਹ ਨਹੀਂ ਗੇੜੇ ਖਵਾ।
ਮੀਡੀਆਂ ਰੋਲ ਦਾਂਗੇ।
ਸਿੱਟਣੀਆਂ ਬਹੁਤ ਔਖੀਆਂ।
ਮੀਡੀਆਂ ਰੋਲ ਦਾਂਗੇ ਤਾਂ ਵਿੱਚ ਹੀ।
24 ਕਿੱਲੇ ਹੋ ਗਏ।
ਹੈਂ?
24 ਕਿੱਲੇ ਹੋ ਗਏ।
ਤੇ 24 ਕਿੱਲੇ ਤਾਂ ਕਿੰਨੇ ਕੁ ਨੇ? ਤੇਰੇ ਵਾਸਤੇ ਨਹੀਂ 24 ਹੋਣਗੇ।
ਹਾਂ।
ਐਂ ਕੀ?
ਗੇੜੇ ਖਵਾ ਦਾਂਗੇ ਗੇੜੇ।
ਨਾ, ਤੇਰੇ ਵਾਸਤੇ ਕੀ ਘਟ ਜਾਣਗੇ, 24 ਰਹਿਣਗੇ।
ਮਾਤਾ ਦਾ ਹੱਥ ਹੋਣਾ ਚਾਹੀਦਾ।
ਹਾਂ।
ਫੇਰ ਮਾਰ ਦਿੰਦਾ।
ਸਾਡੇ ਤੇ ਵੀ ਹੱਥ ਆ।
ਹਾਂ।
ਤੇਰੇ ਤੇ ਇਕੱਲੇ ਤੇ ਥੋੜੀ ਆ। ਹੈਂ?
ਹੋ ਜਾਂਦਾ ਜੌਂਡੀਅਰ ਕੱਦੂ ਕਰਕੇ। 17 ਦਿਨਾਂ ਦੇ ਇਹ।
ਹੈਂ?
17 ਦਿਨਾਂ ਦਾ ਬੱਚਾ ਇਹ।
ਆਹਾ।
ਹਾਂ, ਕੋਈ ਕਹਿ ਦੇ ਵੀ 17 ਦਿਨਾਂ ਦੀ ਜੀਰੀ ਏਡੀ ਏਡੀ ਕਰ ਦੂਗਾ।
ਕਿਵੇਂ ਹੋ ਗਈ ਇਹ?
ਇਹ ਚੱਕੀ ਆ ਜਮਾਨ ਨਾਲ।
ਤੈਂ ਕੀ ਪਾਇਆ?
ਮਾਲ ਪਾਇਆ। ਖਰਚਾ ਕਰਿਆ।
ਖਰਚਾ ਕਰਿਆ ਤਾਂ ਹੋਈ ਐ।
ਤਾਂ ਹੋ ਗਈ। ਇਹ ਤਾਂ ਨਾ ਪਾਉਂਦੇ ਤਾਂ ਵੀ ਹੋ ਜਾਂਦੀ।
ਐ ਕਿਵੇਂ ਹੋ ਜਾਂਦੀ?
ਹਾਂ।
ਲੈ।
ਕਿ ਹੁਣ ਨੂੰ ਕੀ ਉਹ ਆਏ ਹੁਣ ਅੰਨੇ ਦੀ ਇੱਥੇ ਸਿੱਟੀ ਜਾਂਦੇ ਹੋ।
ਮੂੜੀ ਨਾਲ ਹੁੰਦੀ ਆ ਬਾਈ, ਮੂੜੀ ਨਾਲ। ਅੰਨੇ ਦੇ ਛੇ ਸਿੱਟਿਆ, ਅੰਨੇ ਦੇ ਛੇ ਨਹੀਂ ਛਿੜਦੇ।
ਹਾਂ।
ਹਾਂ, 17 ਦਿਨਾਂ ਦੀ ਕੋਈ ਕਹਿ ਕੇ ਦਿਖਾਵੇ ਵਾਹਣ ਲਕੋ ਜੂ।
ਵਾਹਣ ਤਾਂ ਸਾਰਾ ਦਿਖੀ ਜਾਂਦਾ ਤਾਂ ਇਹਦੇ।
ਹਾਂ, ਵਾਹਣ ਦੀ ਆ, ਤੂੰ ਤਾਂ ਆਪ ਹੀ ਮਾਰੀ ਜਾਂਦਾ ਆਪਦੀਆਂ।
ਹਾਂ, ਵਾਹਣ ਤਾਂ ਇਹਨੂੰ ਲੁਕੋਇਆ ਕਹਿੰਦੇ ਨੇ, ਜਿਵੇਂ ਆਹ ਲੁਕਿਆ ਹੋਇਆ।
ਇਹੀ ਇਹ ਕੁਛ ਹੋਰ ਆ, 17 ਦਿਨਾਂ ਦੀ ਹੋਰ ਆ।
ਅੱਛਾ।
ਹਾਂ।
ਤਾਇਆ, ਤੂੰ ਕਹਿੰਦਾ ਸੀ, ਮੈਂ ਕਹਿੰਦਾ 20 ਮਿੰਟਾਂ 'ਚ ਦੋ ਬੋਰੀਆਂ ਸਿੱਟਤੀਆਂ।
ਹਾਂ।
ਤਾਂ 10 12 ਮਿੰਟਾਂ 'ਚ ਤਾਂ ਝੋਲਾ ਹੀ ਸਿੱਟਿਆ।
ਝੋਲਾ ਉਹ ਫਿਰ ਉੱਥੇ ਬਿੰਗਾ ਆ ਕੇ ਕਹਿੰਦਾ ਥਾਂ ਥਾਂ ਥੱਲੇ ਸਿੱਟੀ ਜਾਣਾ, ਇੱਥੇ ਆ ਵੀ ਰੇਹ ਨਾ ਮੁੱਕ ਜੇ।
ਗੱਪ ਵੱਡੇ ਨਹੀਂ ਹੈਗੇ।
ਲੈ, ਤੇਰੇ ਕਹੇ ਤੋਂ ਸਿੱਟੀਆਂ ਹੋਈਆਂ ਨੇ ਸਾਡੀਆਂ।
ਹੈਂ?
ਉਹ ਸਿੱਟੀਆਂ ਹੋਈਆਂ ਨੇ ਸਾਡੀਆਂ।
ਉਹ ਪਹਿਲਾਂ ਦੀ ਗੱਲ ਹੋਰ ਆ ਤਾਇਆ।
ਉਹ ਤੂੰ ਜਾਣਦਾ।
ਉਹਦਾ ਨੱਕੇ 'ਚ ਤਾਂ ਨਹੀਂ ਆਉਣਗੀਆਂ।
ਤੂੰ ਤਾਂ ਆਪ ਹੀ ਨਿੰਦੀ ਜਾਂਦਾ ਮੈਨੂੰ।
ਨੱਕੇ 'ਚ ਤਾਂ ਨਹੀਂ ਆਉਣਗੀਆਂ।
ਐ ਕਿਵੇਂ ਨੱਕੇ 'ਚ ਸਿੱਟੀਆਂ ਨੇ? ਗਵਾਹ ਲਿਆ ਦੇਣਾ ਤੈਨੂੰ।
ਹੈਂ?
ਉਹ ਗਵਾਹ ਲਿਆ ਦੇਣਾ।
ਨਾ, ਮੈਂ ਤਾਂ ਫੇਰ ਮੰਨੂ ਜੇ ਅੱਖਾਂ ਮੂਹਰੇ ਸਿੱਟੇਗਾ।
ਹਾਂ, ਫੇਰ ਛੱਟੋ ਇੱਕ ਨਾ 24 ਬੋਰੀਆਂ।
ਹਾਂ।
ਸ਼ਰਤ ਲਾ ਕੇ।
ਹਾਂ।
6 ਤੋਂ 6 ਤੱਕ।
ਹਾਂ।
24 ਚੱਕ ਲਿਓ।
ਇੱਕ ਥਾਵੇਂ ਧਰਾਂਗੇ ਤਾਂ।
ਹਾਂ, ਇੱਕ ਥਾਵੇਂ ਕਾ ਕਿੱਲੇ ਤੇ ਬੋਰੀ ਮੰਗਿਆ ਕਰੂੰ।
ਲਾ, ਫਿਰ ਦੁੱਗਣਾ ਜ਼ੋਰ ਤਾਂ ਸਾਡਾ ਲੱਗ ਜੂ।
ਹਾਂ, ਖੁੱਲੀ ਬੋਰੀ ਹੋਵੇ ਉਹਦੇ ਨੂੰ।
ਤੇ ਤਾਂ ਐ ਕਹੇਗਾ ਝੋਲੇ 'ਚ ਪਾ ਕੇ ਦੇ ਦੋ।
ਮੈਂ ਕਿਹਾ ਛੱਡ ਦੋ 24 ਬੋਰੀਆਂ।
ਚੰਗਾ, ਛੱਡ ਦੇਂਗਾ।
ਹਾਂ।
ਹੁਣ ਤਾਂ 20 ਮਿੰਟਾਂ 'ਚ ਤਾਂ ਝੋਲਾ ਸਿੱਟਿਆ।
20 ਮਿੰਟਾਂ ਝੋਲਾ ਸਿੱਟਿਆ।
ਤਾਂ ਤਾਏ ਦੇ ਚੱਕਰ ਵੱਧ ਗਿਆ ਜਾਣਾ ਤਾਂ ਗਰਮੀ ਤੇ ਨਾਲੇ ਗਰਮੀ ਨਹੀਂ।
ਜੇ ਮਾੜਾ ਜਿਹਾ ਐਂ ਲੱਗਿਆ ਚੱਕਰ ਵੱਧ ਗਏ, ਪਿਓ ਪੁੱਤ ਦਾ ਕੰਮ ਹੈ ਬਸ। ਹੁਣ ਤਾਂ ਕਰਕੇ ਨਾ ਦੇਵੇ ਡਾਲ, ਫੇਰ ਵਧੀਆ ਆਰਾਮ ਨਾਲ ਚੁੱਪ ਕਰਕੇ ਸੁਣੀ ਜਾਵੇ। ਫੇਰ ਉਹ ਬੰਦਾ ਵਧੀਆ ਸੁਣੂ।
ਆਏ ਤੈਨੂੰ ਮਾੜਾ ਤਾਂ ਨਹੀਂ ਕਿਹਾ ਯਾਰ, ਚੱਕਰ ਹੀ ਕਿਹਾ ਤੈਨੂੰ।
ਚੱਕਰ ਬਣਾਉਣੇ, ਮੈਂ ਚੱਕਰ ਕੀ ਹਰੇਕ ਦੇ ਬਣਨਗੇ? ਜੇ ਪ੍ਰਾਹੁਣਾ ਹੋਊ ਬਾਹਰ ਵਿੱਚ ਭਰਿਆ ਫੇਰ ਹੀ ਬਣਨਗੇ ਚੱਕਰ ਵੀ, ਪ੍ਰਾਹੁਣੇ ਤੋਂ ਬਿਨਾਂ ਚੱਕਰ ਵੀ ਨਹੀਂ ਬਣਦੇ।
ਉਹੀ ਤਾਂ ਤੈਨੂੰ ਕਹਿਣੇ ਆ।
ਹਾਂ, ਪ੍ਰਾਹੁਣਾ ਚਾਹੀਦਾ ਵਿੱਚ।
ਉਹ ਵੀ ਹੈਗਾ।
ਹਾਂ।
ਹੈਗਾ ਉਹ ਵੀ।
ਜੇ ਪ੍ਰਾਹੁਣਾ ਵਿੱਚ ਹੱਥ ਨੇ ਪਾਈਆ ਪੱਕਾ ਘਿਓ ਪੀਂਦੇ ਆ, ਫੇਰ ਬਣਦੇ ਨੇ ਚੱਕਰ।
ਅੱਛਾ।
ਹਾਂ, ਨਹੀਂ ਚੱਕਰ ਬਣਦੇ।
ਦਸੌਰੂ ਘਿਓ।
ਮੈਨੂੰ ਤਾਂ ਲੱਗਣੀ ਨਹੀਂ। ਮੈਂ ਮੇਰੇ ਸਾਲੇ ਦੀ ਸਿਰ ਤੋਂ ਲੱਤਾਂ ਤੋਂ ਲਾ ਕੇ ਸਿਰ ਤੱਕ ਖਾ ਗਏ, ਰੁਪਈਏ ਨਹੀਂ ਦਿੱਤੇ ਗਏ।
ਹਾਂ।
ਖਾ ਵੀ ਗਏ।
ਮੈਂਸ ਖਾ ਗਿਆ? ਐਡੀ ਵੱਡੀ?
ਐਡੀ ਵੱਡੀ ਖਾ ਗਏ।
ਉਹ ਕਿਵੇਂ ਬਤਾਇਆ?
ਸੂਆ ਪੀ ਗਏ ਜਦੋਂ ਸਾਰਾ ਮੈਂਸ ਦਾ ਖਾ ਗਏ।
ਮੈਂ ਕਿਤੇ ਉਹੀ ਚੋਪੜ ਤੀ।
ਹੁਣ ਕਿਉਂ ਚੋਪੜ ਤੀ, ਊਂ ਤਾਂ ਖੜੇ ਨੇ।
ਅੱਛਾ।
ਪੈਸੇ ਜੇ ਕੋਲ ਦਿੱਤੇ ਨਹੀਂ ਗਏ।
ਚੱਲ ਗਾਹਾਂ ਗਾਹਾਂ ਚੱਲਣਾ ਨਾ। ਲਓ ਜੀ, ਆਪਾਂ ਆ ਗਏ ਦੂਜੇ ਖੇਤ ਦੇ ਵਿੱਚ, ਜਿੱਥੇ ਆਪਣੇ 1.75 ਕਿੱਲੇ ਨੇ। ਜਿੱਥੇ ਆਪਣੇ 1.75 ਕਿੱਲੇ ਨੇ, ਤਾਂ ਰੱਬ ਵੀ ਪੂਰਾ ਜਮਾ ਸਿਰ ਤੇ ਹੈ।
ਮੀਂਹ ਤਾਂ ਆ ਗਿਆ।
ਮੀਂਹ ਆ ਗਿਆ, ਤੈਨੂੰ ਕਹੀ ਤਾਂ ਜਾਂਦਾ।
ਫਿਰ ਹੁਣ ਮੈਂ ਕਿਹੜਾ ਖੜਿਆ ਹਾਂ?
ਉਹ ਖੜਿਆ ਨਹੀਂ ਤਾਂ ਜਰਕ ਦੇ ਮਾਰ ਕੁਛ ਨਹੀਂ ਹੁੰਦਾ, ਮੈਂ ਆਪੇ ਢੱਕ ਦੂੰ। ਜਿਹੜੇ ਦੋ ਝੋਲੇ ਛੱਡਦਾ, ਫੁੱਲ ਚੜਿਆ ਆਉਂਦਾ ਮੀਂਹ ਪਿੱਛੇ। ਉਧਰ ਅਸੀਂ ਦੋ ਬੋਰੀਆਂ ਰੇਹ ਦੀਆਂ ਲਾਤੀਆਂ।
ਨਹੀਂ ਸਕਦਾ।
ਹੈਂ?
ਰਲਾਏ ਤੋਂ ਬਿਨਾਂ ਸਿੱਟ ਵੀ ਨਹੀਂ ਸਕਦਾ।
ਰਲ ਤਾਂ ਵਿੱਚ ਹੀ ਜਾਊ ਇਹ, ਜੇ ਛੱਡ ਤਾਂ ਕੁਛ ਨਹੀਂ ਹੁੰਦਾ, ਜੇ ਝੋਲਾ ਭਰੇਗਾ ਆਪੇ ਰਲ ਜਾ ਕਰੂ। ਹਾਂ, ਬੱਦਲ ਵੀ ਪੂਰਾ ਪਿੱਛੇ ਦੇਖ ਸਕਦੇ ਹੋ, ਕਾਲੀ ਘਟਾ ਪੂਰੀ ਚੜ੍ਹੀ ਆਉਂਦੀ ਆ, ਮੀਂਹ ਪੈਂਦਾ ਹੀ ਆਉਂਦਾ ਹੋਊਗਾ। ਤਾਂ ਅਸੀਂ ਦੋ ਬੋਰੀਆਂ ਰੇਹ ਦੀਆਂ ਰਲਾਤੀਆਂ। ਦੇਖੋ ਜੇ ਟਾਈਮ ਮਿਲਿਆ ਤਾਂ ਸੱਟ ਦਾਂਗੇ, ਹੋ ਸਕਦਾ ਵੀ ਭਿੱਜ ਭੁੱਜੀ ਜਾਵੇ, ਇਹਦਾ ਟਾਈਮ ਦੀ ਗੱਲ ਆ। ਕਿਉਂ ਤਾਇਆ? ਕੰਮ ਖਰਾਬ ਆ, ਤਾਇਆ ਪੂਰਾ ਜ਼ੋਰਾਂ ਤੇ ਲੱਗਿਆ ਪਿਆ ਦੇਖੋ। ਬਸ ਕੇਰਾਂ ਹੁਣ ਲਾ ਕੇ ਇਦੂੰ ਬਾਅਦ ਸਿੱਟਣੇ ਨੇ, ਛੇ ਝੋਲੇ ਹੋਣਗੇ ਇਹਦੇ, ਛੇ ਸੱਤ ਝੋਲੇ ਹੋਣਗੇ, ਲੱਗ ਜੂਗਾ ਘੰਟਾ। ਜੇ ਘੰਟਾ ਮੀਂਹ ਨਾ ਪਿਆ ਤਾਂ ਸਿੱਟਿਆ ਜਾਊ। ਲਾ ਤਾ ਢੇਰ ਤਾਂ ਇਹਨੇ ਜਮਾ ਐਨ ਕਰਕੇ ਇੱਕੋ ਜਿਹਾ। ਦੇਖ ਰਿਹਾ ਤੂੰ ਆ ਦੋ ਬੋਰੀਆਂ ਕਿੰਨੇ ਟਾਈਮ ਚ ਪਾਵੇਂ? ਇਹ ਤਾਂ ਕੋਲ ਹੀ ਆ, ਇਹ ਤਾਂ ਜਮਾ ਕੋਲ ਆ, ਇਹ ਤਾਂ।
ਬੋਰੀਆਂ ਦੀ ਗੱਲ ਕੁਛ ਹੋਰ ਆ, ਜਦੋਂ ਕੋਈ ਗੱਲ ਹੋਰ।
ਨਹੀਂ, ਇਹ ਤਾਂ ਜਮਾ ਉੱਤੀ ਆ ਦੇ। ਆ ਉਰੇ ਬੋਰੀ ਆ ਗਈ, ਆ ਵਾਹਣ ਆ ਗਿਆ ਨਾਲ, ਕਿੰਨਾ ਕੁ ਫਰਕ ਹੈ? ਸਾਰਾ ਫੁੱਟ ਦਾ ਫਰਕ ਨਹੀਂ, ਆਹ ਦਾ ਕਰਮ ਦਾ ਫਰਕ ਨਹੀਂ ਹੈਗਾ। 11:33, ਹਾਂ, ਇਸੇ 'ਚ ਹੀ ਮਾਰ ਪਹਿਲਾਂ। ਤਲ ਗਿਆ ਓਏ। ਹਜੇ ਤਾਂ ਮਾਤਾ ਕਹਿ ਰਹੀ ਹੈ ਤਾਇਆ ਵੀ ਤੁਹਾਡੇ ਕੋਲ ਹੈਗਾ ਘੰਟਾ ਅੱਧਾ ਘੰਟਾ। ਤਾਇਆ, ਓਏ ਤਾਇਆ। 11:33 ਤੇ ਗਿਆ ਸੀ ਤੂੰ, 39 ਤੇ ਮੁੜਿਆ ਆਇਆ, ਤੇ 5 ਮਿੰਟਾਂ 'ਚ ਹੀ ਮੁੜਿਆ ਆ ਤੇਰਾ। ਮੈਂ ਅਜੇ ਸੋਚਿਆ ਨਾ, ਮੈਂ 10-15 ਮਿੰਟ ਲੱਗੇ ਹੋਣਗੇ, ਤੇਰਾ 5 ਮਿੰਟਾਂ 'ਚ ਹੀ ਮੁੜਿਆ ਆ। ਵਾਹ, ਖੜ ਜਾ ਬਸ, ਅੱਧਾ ਕੁ ਘੰਟਾ, ਅੱਧੇ ਕੁ ਘੰਟੇ 'ਚ ਕੰਮ ਨਿਬੜ ਜੂ। ਚੱਲ ਪਿਆ ਯਾਰ ਦਾ ਕੰਮ। ਪਰਵਾਨਾ ਯਾਰ ਚੱਲਿਆ, ਪਰਵਾਨਾ ਕਹਿੰਦੇ ਨੇ। ਤਾਂ 6 ਮਿੰਟਾਂ 'ਚ ਐਤਕੀਂ ਮੁੜਿਆ, 5 ਮਿੰਟਾਂ 'ਚ। 2.5 ਮਿੰਟ ਤੇਰੇ ਜਾਣ ਦੇ, 2.5 ਮਿੰਟ ਤੇਰੇ ਆਉਣ ਦੇ ਹੋ ਗਏ।
ਕਹਿੰਦਾ ਕਰਦੇ ਹੋਇਆ ਚੱਕ ਰੁਪਈਆ 1000, ਜਦੋਂ ਮਰਜ਼ੀ ਕਰਕੇ ਵਗ ਜੀਂ, ਫੇਰ ਆਉਂਦਾ ਨਜ਼ਾਰਾ, ਹਨਾ? ਊਈਂ ਮੰਨਦਾ ਤਾਂ ਫਾਇਦਾ ਨਹੀਂ ਕੋਈ ਫਿਰ।
ਹਾਂ, ਕਹਿੰਦਾ ਤਾਏ ਨੂੰ ਵੀ ਚੱਕ 1000 ਰੁਪਈਆ, ਆਥਣੇ ਦੇਵਾਂਗੇ ਤੈਨੂੰ ਬੋਤਲ।
ਨਾ, ਬੋਤਲ ਲੋੜ ਹੀ ਨਹੀਂ, ਕਹਦੇ ਵੀ ਆ ਤਾਂ 2 ਕਿੱਲੇ ਦੀਆਂ ਵੱਟਾਂ ਪਜਾਲਾ ਦਲਾ ਬਾਈ, ਪੋਚ 1000 ਰੁਪਈਆ, 1000 ਚੱਕ ਓਏ।
2 ਕਿੱਲਿਆਂ ਦੀ?
ਹੈਂ?
2 ਕਿੱਲੇ।
ਗੱਲ ਕਰਦੇ ਆ, ਆਹ ਕਈ ਜਾਣੇ ਨੇ, ਪੰਜ ਜਾਣੇ ਲੱਗੇ ਪਏ ਨੇ।
ਹਾਂ।
ਆਥਣ ਨੂੰ ਪਹੁੰਚਣਗੇ।
ਚਾਹੇ ਆਥਣ ਨੂੰ ਪਹੁੰਚਣਗੇ, ਤੈਨੂੰ ਇਹ ਬੰਦਾ ਕਹਿ ਸਕਦਾ ਵੀ ਆਥਣ ਨੂੰ ਭਾਈ ਤੈਨੂੰ ਅਸੀਂ 700-800 ਰੁਪਈਆ ਦੇ ਦਾਂਗੇ।
ਇਹਨਾਂ ਦਾ ਕਿੰਨਾ ਬਣ ਗਿਆ?
ਉਹ ਇਹ ਤਾਂ ਇਹਨਾਂ ਦਾ ਕਿਹੜਾ ਬਣਿਆ ਹੈ?
ਹੈਂ?
ਇਹ ਤਾਂ ਘਰ ਦੇ ਬੰਦੇ ਨੇ।
ਫਿਰ ਉਹ ਲਈ ਫਿਰਦਾ ਤਿੰਨ ਦਿਹਾੜੀਏ।
ਉਹਦੇ ਵੀ ਆਪਦੇ ਬੰਦੇ ਰੱਖੇ ਹੋਏ ਨੇ।
ਆਪਦਾ ਇੱਕ ਹੈਗਾ। ਸਾਰਾ ਦਿਨ ਫਿਰ ਲੱਗ ਜੂ ਨਾ ਪੋਚਣ ਤੇ। ਮੈਂ ਇਕੱਲਾ ਹੀ ਵਾਧੂ ਸੀ, ਮੈਂ 2 ਘੰਟੇ ਵਾਧੂ ਨੇ।
ਜੈਕਾਰਾ ਛੱਡਾਂ?
ਹੈਂ?
ਜੈਕਾਰਾ।
ਹੋਰ ਮੇਰਾ ਮੈਨੂੰ ਕਿਉਂ ਹਰਖ ਚੜਾਈ ਜਾਂਦਾ ਹੈ?
ਤੇਰੀ ਡਿਮਾਂਡ ਬਾਹਲੀ ਵੱਡੀ ਧਰਤੀ ਰੁਪਈਆਂ ਦੀ।
ਡਿਮਾਂਡ ਤਾਂ ਫਿਰ ਹੋਊਗੀ ਜਦੋਂ ਚਾਰ ਜਣੇ ਦਾ ਕੰਮ ਮੈਂ ਕਰ ਗਿਆ, ਮੈਨੇ ਕਰ ਲਿਆ ਲਾ ਉੱਕਾ ਪੁੱਕਾ 1000।
1000। ਫਿਰ ਸਾਰੇ ਸਾਰੇ ਦਿਨ ਦਾ 1000 ਹੋ ਸਕਦਾ, ਤੂੰ ਤਾਂ 2 ਕਿੱਲਿਆਂ ਦਾ 1000 ਕਹੀ ਜਾਂਦਾ।
ਵੀ ਚਾਰ ਮੈਂ ਕਿੰਨੇ ਚਿਰ ਚ ਕਰ ਜਾ? ਮੈਂ ਤੈਨੂੰ ਦੱਸਾਂ, ਜਦੋਂ ਬੋਚਦੇ ਚਾਰ ਜਾਣੇ 2 ਕਿੱਲਿਆਂ ਨੂੰ ਨੇ।
ਉਹ ਤਾਂ ਯਾਰ ਆਪਦਾ ਮਨੋਰੰਜਨ ਕਰਦੇ ਨੇ ਤਾਂ।
ਮਨੋਰੰਜਨ ਕਰਦੇ ਨੇ। ਮਨੋਰੰਜਨ ਕੀ ਕਰਦੇ ਨੇ, ਬੱਸ ਹੋਈ ਪਈ ਉਹਨਾਂ ਦੀ, ਜਮਾਂ ਪਿਆ ਹੋਈ ਪਿਆ, ਪੁੱਛ ਕੇ ਦੇਖ ਲੈ।
ਆਏ ਹਾਏ। ਨਾ ਦੇਖ ਲੈ ਫਿਰ।
ਦੇਖ ਲੈ ਫਿਰ।
ਤੇ 1000 ਰੁਪਏ ਤਾਂ ਤੇਰੀ ਦਿਹਾੜੀ ਕਰਾ ਦੂੰ ਮੈਂ।
ਹਾਂ। ਜਿਹੜੇ ਚਾਰ ਜਾਣੇ ਕੰਮ ਕਰਦੇ, ਮੈਂ ਇਕੱਲਾ ਕਰ ਦੂੰ।
ਆ ਇੱਥੇ ਆ ਜਾ। ਫਿਰ ਊਈਂ ਤਾਂ ਨੀ ਅਰਜਨ ਕਹਿੰਦੇ ਤੈਨੂੰ, ਦਾਰਾ ਕਹਿੰਦੇ, ਕਿਸੇ ਗੱਲ ਦੀ ਕਹਿੰਦੇ ਨੇ ਤਾਇਆ।
ਲੋਕ ਇਹੋ ਜਿਹੇ ਨੇ ਜਿਹੜੇ ਹੱਥ ਨੂੰ ਤਿੰਨ ਤਿੰਨ ਬੋਰੀਆਂ ਰੇਹ ਦੀਆਂ ਪਾ ਕੇ ਕਹਿੰਦੇ ਬੱਸ ਹੋ ਗਈ। ਇੱਥੇ ਕਾਈ ਨੀ ਪਤਾ ਘੰਟੇ 'ਚ ਤਿੰਨ ਲੰਘ ਜਾਣਾ।
ਆ ਇੱਥੇ ਆ ਜਾ। ਲੈ ਵੀ ਤਾਏ ਨੇ ਕੰਮ ਰੇਹ ਦਾ ਨਿਮੇੜਤਾ, ਪੱਲੀਆਂ ਬੋਰੀਆਂ ਸਾਰੀਆਂ ਧੋ ਰਿਹਾ ਹੁਣ। ਕਿਉਂ ਤਾਇਆ, ਹੋ ਗਿਆ ਕੰਮ ਫਾਈਨਲ?
ਹਾਂ, ਹੋ ਗਿਆ।
ਤਾਏ ਦਾ ਕੰਮ ਹੋ ਗਿਆ ਫਾਈਨਲ ਤੇ ਬੋਰੀਆਂ ਧੋ ਕੇ ਸਾਰਾ ਕੰਮ ਕੰਪਲੀਟ ਹੈ। 12:30 ਵਜੇ ਤਾਇਆ ਰੇਹ ਸੁੱਟ ਕੇ ਖਾਲ ਤੇ ਖੜਾ, ਬੋਰੀਆਂ ਤੇ ਪੱਲੀਆਂ ਧੋਣ ਲੱਗ ਰਿਹਾ। ਤੇ ਬਾਕੀ ਹੁਣ ਰੇਹ ਦੀ ਸਮਾਪਤੀ, ਹੱਥ ਪੈਰ ਧੋ ਕੇ ਚੱਲਦੇ ਆਂ ਆਪਾਂ।